ਸਤਿਨਾਮ ਸ੍ਰੀ ਵਾਹਿਗੁਰੂ ਜੀ। ਆਓ ਸੰਗਤ ਜੀ, ਸੁਣਦੇ ਹਾਂ ਭਾਈ ਹਰਪਾਲ ਜੀ ਦੀ ਸਾਖੀ। ਮਹਾਬਲੀ ਪੀਰੀ ਤੇ ਮੀਰੀ ਦੇ ਮਾਲਕ ਸੱਚੇ ਪਾਤਸ਼ਾਹ ਸ੍ਰੀ ਗੁਰੂ ਹਰਿਗੋਬਿੰਦ ਸਾਹਿਬ ਚਿੱਟੇ ਘੋੜੇ ਉੱਤੇ ਸਵਾਰ ਬਾਗ ਨੂੰ ਜਾ ਰਹੇ ਸਨ। ਉਹਨਾਂ ਦੇ ਹੱਥ ਵਿੱਚ ਬਾਜ ਸੀ। ਉਹਨਾਂ ਦੇ ਪਿੱਛੇ ਪ੍ਰੇਮੀ ਸਿੱਖ ਵਹੀਰਾਂ ਘੱਤੀ ਜਾ ਰਹੇ ਸਨ। ਭਾਈ ਹਰਪਾਲ ਜੀ ਵੀ ਨਾਲ ਸਨ। ਸ਼ਹਿਰ ਦੇ ਬਾਜ਼ਾਰ ਵਿੱਚ ਇੱਕ ਨਿਰਾਲਾ ਕੌਤਕ ਹੋਇਆ। ਉਹ ਕੌਤਕ ਸ਼ਾਇਦ ਚੋਜੀ ਪ੍ਰੀਤਮ ਮਿਹਰਾਂ ਦੇ ਦਾਤੇ ਸਤਿਗੁਰ ਨੇ ਆਪ ਹੀ ਰਚਿਆ ਸੀ। ਉਹ ਕੌਤਕ ਇਹ ਸੀ ਕਿ ਬਾਜ਼ਾਰ ਦੀ ਹੱਟੀ ਉੱਤੇ ਇੱਕ ਪੁਰਸ਼ ਇੱਕ ਤੋਤਾ ਲਈ ਖਲੋਤਾ ਸੀ। ਤੋਤਾ ਪਿੰਜਰੇ ਵਿੱਚ ਬੰਦ ਸੀ। ਪਿੰਜਰੇ ਵਿੱਚ ਬੰਦ ਪੰਛੀ ਤੋਤਲੀ ਜ਼ਬਾਨ ਨਾਲ ਬਹੁਤ ਗੱਲਾਂ ਕਰਦਾ ਸੀ ਤੇ ਰਾਮ ਨਾਮ ਦਾ ਸਿਮਰਨ ਕਰਦਾ ਸੀ, ਜਿਵੇਂ ਕਿ ਉਸ ਦੇ ਮਾਲਕ ਨੇ ਉਸ ਨੂੰ ਸਿਖਾਇਆ ਹੋਇਆ ਸੀ। ਚੋਖੇ ਲੋਕ ਇਕੱਠੇ ਹੋ ਕੇ ਤੋਤੇ ਦੀਆਂ ਗੱਲਾਂ ਸੁਣ-ਸੁਣ ਕੇ ਖੁਸ਼ ਹੋ ਰਹੇ ਸਨ। ਉਹਨਾਂ ਦੇ ਲਾਗੇ ਜਾ ਕੇ ਸਤਿਗੁਰਾਂ ਦਾ ਘੋੜਾ ਅਟਕ ਗਿਆ। ਸਤਿਗੁਰਾਂ ਨੇ ਪੰਛੀ ਵੱਲ ਨਿਗਾਹ ਕੀਤੀ, ਉਹ ਨਿਗਾਹ ਜਿਸ ਦੇ ਨਾਲ ਕਈਆਂ ਜਨਮਾਂ ਦੇ ਪਾਪ ਨਸ਼ਟ ਹੋ ਜਾਂਦੇ ਹਨ ਤੇ ਕੈਦੀਆਂ ਦੇ ਬੰਧਨ ਟੁੱਟ ਜਾਂਦੇ ਹਨ। ਦਾਤੇ ਨੇ ਸ਼ਾਇਦ ਉਸ ਪੰਛੀ ਜਿਉੜੇ ਨੂੰ ਮੁਕਤ ਤੇ ਸੁਤੰਤਰ ਕਰਨਾ ਸੀ। ਸਤਿਗੁਰਾਂ ਨੂੰ ਦੇਖ ਕੇ ਤੋਤਾ ਬੋਲਿਆ, "ਰਾਮ ਰਾਮ ਸਤਿਗੁਰੂ, ਰਾਮ ਰਾਮ।" ਪੰਛੀ ਦੀ ਜ਼ਬਾਨੋਂ ਰਾਮ ਸ਼ਬਦ ਸੁਣ ਕੇ ਸਤਿਗੁਰ ਮੁਸਕਰਾ ਪਏ। ਸਹਿਜ ਸੁਭਾਅ ਬੋਲੇ, "ਪੰਛੀ ਨੂੰ ਚੰਗਾ ਸਬਕ ਪੜ੍ਹਾਇਆ ਹੈ।" ਗੁਰੂ ਦੇ ਸਿੱਖ ਨਾਲ ਸਨ। ਬਹੁਤ ਨੇੜੇ ਖਲੋਤੇ ਸਿੱਖਾਂ ਨੇ ਇਹ ਵਾਕ ਸੁਣਿਆ। ਦੋ ਸਿੱਖਾਂ ਨੇ ਪ੍ਰਤੀਤ ਕੀਤਾ ਕਿ ਗੁਰੂ ਜੀ ਇਸ ਤੋਤੇ ਨੂੰ ਚਾਹੁੰਦੇ ਹਨ। ਇੱਕ ਸਿੱਖ ਨੇ ਬੇਨਤੀ ਕੀਤੀ, "ਦਾਤਾ, ਕੀ ਇਹ ਤੋਤਾ ਆਪ ਵਾਸਤੇ ਹਾਸਲ ਕੀਤਾ ਜਾਵੇ? ਕੋਈ ਐਨੀ ਲੋੜ ਤਾਂ ਨਹੀਂ ਭਾਸਦੀ। ਮਾਸੂਮ ਪੰਛੀ ਪਿੰਜਰੇ ਵਿੱਚ ਕੈਦ ਰੱਖਣਾ ਯੋਗ ਨਹੀਂ, ਪਰ ਜੇ ਮਿਲ ਜਾਵੇ ਤਾਂ ਹਰਜ ਵੀ ਕੋਈ ਨਹੀਂ।" ਇਹ ਆਖ ਕੇ ਗੁਰੂ ਜੀ ਅੱਗੇ ਤੁਰ ਪਏ। ਉਹਨਾਂ ਦੇ ਨਾਲ ਸਿੱਖ ਸੰਗਤ ਅੱਗੇ ਤੁਰ ਪਈ, ਪਰ ਕਿਸੇ ਨੇ ਹੌਸਲਾ ਨਾ ਕੀਤਾ ਕਿ ਤੋਤੇ ਦਾ ਮੁੱਲ ਪੁੱਛਿਆ ਜਾਵੇ।
ਪਰ ਸਿਦਕੀ ਸਿੱਖ ਭਾਈ ਹਰਪਾਲ ਅੱਗੇ ਨਾ ਤੁਰਿਆ। ਉਸ ਨੇ ਮਨ ਹੀ ਮਨ ਸੋਚਿਆ, ਮੇਰੇ ਗੁਰੂ ਜੀ ਤੋਤੇ ਨੂੰ ਪਸੰਦ ਕਰਦੇ ਹਨ। ਜੇ ਮੈਂ ਇਹ ਤੋਤਾ ਕਿਸੇ ਕੀਮਤ ਉੱਤੇ ਖਰੀਦ ਕੇ ਸਤਿਗੁਰਾਂ ਦੀ ਭੇਟਾ ਕਰ ਦੇਵਾਂ, ਸਤਿਗੁਰ ਬਹੁਤ ਖੁਸ਼ ਹੋਣਗੇ। ਉਸ ਖੁਸ਼ੀ ਵਿੱਚ ਮੇਰੀ ਕਲਿਆਣ ਲੁਕੀ ਹੈ। ਇੱਕ ਤੋਤਾ ਮਾਮੂਲੀ ਚੀਜ਼ ਹੈ, ਗੁਰੂ ਵਾਸਤੇ ਜਾਨ ਤੱਕ ਵਾਰ ਦੇਣੀ ਚਾਹੀਦੀ ਹੈ। ਇਉਂ ਸੋਚਦਾ ਹੋਇਆ ਭਾਈ ਹਰਪਾਲ ਤੋਤੇ ਵਾਲੇ ਦੇ ਨੇੜੇ ਹੋਇਆ ਤੇ ਉਸ ਨੂੰ ਪੁੱਛਣ ਲੱਗਾ, ਭਾਈ, ਕੀ ਇਹ ਤੋਤਾ ਵੇਚ ਸਕਦਾ ਹੈ? ਹਾਂ, ਵੇਚ ਸਕਦਾ ਹਾਂ, ਜੇ ਕੋਈ ਇਸ ਦਾ ਗਾਹਕ ਲੱਭ ਪਵੇ ਤਾਂ। ਤੋਤੇ ਵਾਲੇ ਨੇ ਅੱਗੋਂ ਉੱਤਰ ਦਿੱਤਾ ਅਤੇ ਨਾਲ ਹੀ ਗੁਰੂ ਦੇ ਸਿੱਖ ਵੱਲ ਸਿਰ ਤੋਂ ਪੈਰਾਂ ਤੱਕ ਦੇਖਿਆ। ਉਸ ਨੇ ਇਹ ਵੀ ਸੁਣਿਆ ਹੋਇਆ ਸੀ ਕਿ ਗੁਰੂ ਜੀ ਵਾਸਤੇ ਚੀਜ਼ਾਂ ਖਰੀਦਣ ਲਈ ਗੁਰੂ ਦੇ ਸਿੱਖ ਭਾਰੀਆਂ ਕੀਮਤਾਂ ਦੇ ਜਾਂਦੇ ਹਨ। ਉਹ ਵਿਅੰਗ ਨਾਲ ਆਖੀ ਗਿਆ, ਵੇਚਣਾ ਤਾਂ ਹੈ, ਪਰ ਜੇ ਯੋਗ ਕੀਮਤ ਕੋਈ ਦੇ ਦੇਵੇ ਤਾਂ। ਐਵੇਂ ਸੁੱਟਣ ਵਾਲੀ ਚੀਜ਼ ਨਹੀਂ। ਕੀ ਤੁਸੀਂ ਇਸ ਦੀ ਕੀਮਤ ਦੇਵੋਗੇ? ਇਹ ਤੋਤਾ ਮੈਂ ਸਤਿਗੁਰਾਂ ਵਾਸਤੇ ਖਰੀਦਣਾ ਚਾਹੁੰਦਾ ਹਾਂ। ਪੰਛੀ ਸਤਿਗੁਰਾਂ ਨੂੰ ਪਿਆਰਾ ਲੱਗਾ ਹੈ। ਮੰਗ ਨਾ, ਜੋ ਕੀਮਤ ਮੰਗੇਗਾ ਸੋ ਦੇਵਾਂਗਾ, ਪਰ ਤੋਤਾ ਜ਼ਰੂਰ ਖਰੀਦਾਂਗਾ। ਭਾਈ ਹਰਪਾਲ ਦਾ ਉੱਤਰ ਸੀ। ਤੋਤੇ ਵਾਲਾ ਮਹਾਪਾਪੀ ਤੇ ਚਲਾਕ ਅਗਿਆਨੀ ਸੀ। ਬੁਰਿਆਈ ਕਰਨ ਤੋਂ ਡਰਦਾ ਨਹੀਂ ਸੀ। ਉਸ ਨੇ ਚਾਹਿਆ ਕਿ ਸਿੱਖ ਦੇ ਅੱਗੇ ਵੱਡੀ ਤੋਂ ਵੱਡੀ ਕੀਮਤ ਰੱਖੇ। ਪਹਿਲਾਂ ਤਾਂ ਪੈਸਿਆਂ ਬਾਰੇ ਸੋਚਦਾ ਰਿਹਾ। ਪੈਸਿਆਂ, ਸੋਨੇ ਚਾਂਦੀ ਨੂੰ ਕੋਈ ਬਹੁਤਾ ਚੰਗਾ ਨਾ ਜਾਣ ਕੇ ਉਸ ਨੇ ਕੁਝ ਹੋਰ ਹੀ ਸੋਚ ਲਿਆ। ਸੋਚ ਸੋਚ ਕੇ ਭਾਈ ਹਰਪਾਲ ਨੂੰ ਆਖਣ ਲੱਗਾ, ਵੇਖ ਭਾਈ, ਮਖੌਲ ਨਾ ਸਮਝੀਂ, ਗੁੱਸਾ ਨਾ ਕਰੀਂ, ਇਹ ਤੋਤਾ ਮੈਨੂੰ ਬਹੁਤ ਪਿਆਰਾ ਹੈ। ਪਿਆਰੇ ਨੂੰ ਹੱਥੋਂ ਤਾਂ ਹੀ ਛੱਡ ਸਕਦਾ ਹਾਂ ਜੇ ਇਸ ਨਾਲੋਂ ਚੰਗੀ ਵਸਤੂ ਮਿਲੇ। ਇਹ ਰਾਤ ਨੂੰ ਮੈਨੂੰ ਬਚਨ ਸੁਣਾਉਂਦਾ ਹੈ ਤੇ ਮੇਰਾ ਦਿਲ ਬਹਿਲਾਉਂਦਾ ਹੈ। ਮੈਂ ਚਾਹੁੰਦਾ ਹਾਂ ਜੋ ਤੂੰ ਆਪਣੀ ਭੈਣ, ਜੋ ਅਜੇ ਕੁਆਰੀ ਹੈ, ਇਸ ਤੋਤੇ ਦੇ ਵਟਾਂਦਰੇ ਵਿੱਚ ਕੀਮਤ ਸਮਝ ਕੇ ਲਿਆ ਦੇਵੇਂ, ਤਾਂ ਇਹ ਤੋਤਾ ਮੈਂ ਦੇ ਸਕਦਾ ਹਾਂ।
ਤੋਤੇ ਵਾਲੇ ਮੂਰਖ ਨੇ ਇਹ ਮਹਾਨ ਨਿਰਾਦਰੀ ਦੇ ਸ਼ਬਦ ਜ਼ਬਾਨੋਂ ਆਖੇ, ਜਿਨ੍ਹਾਂ ਵਾਕਾਂ ਨੂੰ ਸੁਣ ਕੇ ਕੋਈ ਸਮਝਦਾਰ ਪੁਰਸ਼ ਨਹੀਂ ਸਹਿ ਸਕਦਾ, ਕ੍ਰੋਧ ਨਾਲ ਲਾਲ ਪੀਲਾ ਹੋ ਜਾਂਦਾ ਹੈ। ਪਰ ਗੁਰੂ ਦਾ ਸਿਦਕੀ ਸਿੱਖ, ਗੁਰ ਚਰਨ ਕਮਲਾਂ ਦਾ ਭੌਰਾ ਭਾਈ ਹਰਪਾਲ ਨਾ ਘਬਰਾਇਆ ਤੇ ਨਾ ਉਸਨੇ ਗੁੱਸਾ ਕੀਤਾ। ਉਹ ਤੋਤੇ ਵਾਲੇ ਨੂੰ ਹੱਥ ਜੋੜ ਕੇ ਆਖਣ ਲੱਗਾ, ਭਾਈ, ਹੁਣ ਇਸੇ ਬਚਨ ਉੱਤੇ ਕਾਇਮ ਰਹੀਂ। ਮੈਂ ਘਰ ਜਾਂਦਾ ਹਾਂ ਤੇ ਆਪਣੀ ਭੈਣ ਨੂੰ ਨਾਲ ਲਿਆਉਂਦਾ ਹਾਂ। ਮੇਰੇ ਧੰਨ ਭਾਗ, ਮੈਨੂੰ ਇਹ ਤੋਤਾ ਮਹਿੰਗਾ ਨਹੀਂ ਪਵੇਗਾ, ਮੈਨੂੰ ਇਹ ਸੌਦਾ ਵੀ ਮਹਿੰਗਾ ਨਹੀਂ ਪਵੇਗਾ। ਮੇਰੇ ਸਤਿਗੁਰ ਤੋਤੇ ਨੂੰ ਦੇਖ ਕੇ ਬਹੁਤ ਆਨੰਦ ਹੋਣਗੇ। ਭਾਈ ਹਰਪਾਲ ਘਰ ਨੂੰ ਤੁਰ ਗਿਆ। ਤੋਤੇ ਵਾਲਾ ਹੱਸਣ ਲੱਗਾ। ਉਸ ਦੇ ਹਾਸੇ ਪਿੱਛੇ ਜੀਵਨ ਨਹੀਂ ਸੀ, ਸਗੋਂ ਹਨੇਰਾ ਤੇ ਮੌਤ ਸੀ। ਉਹ ਸਿੱਖ ਨੂੰ ਬੇਸਮਝ ਤੇ ਮੂਰਖ ਸਮਝਦਾ ਰਿਹਾ ਸੀ, ਪਰ ਸਿੱਖ ਗੁਰੂ ਦਾ ਪ੍ਰੇਮੀ ਸੀ। ਉਸ ਨੂੰ ਸਭ ਚੀਜ਼ਾਂ ਨਾਲੋਂ ਗੁਰੂ ਦੀ ਸਿੱਖੀ ਪਿਆਰੀ ਸੀ। ਭਾਈ ਹਰਪਾਲ ਘਰ ਅੱਪੜਿਆ। ਉਹਦਾ ਹਿਰਦਾ ਖੁਸ਼ੀ ਨਾਲ ਨੱਚ ਰਿਹਾ ਸੀ। ਉਸ ਨੇ ਆਪਣੀ ਮਾਤਾ, ਇਸਤਰੀ ਤੇ ਭੈਣ ਦੇ ਹੁੰਦਿਆਂ ਸਾਰੀ ਗੱਲ ਕਰ ਸੁਣਾਈ। ਸਾਰੀ ਵਾਰਤਾ ਸੁਣਾ ਕੇ ਆਖਣ ਲੱਗਾ, ਆਖਰ ਪਿਆਰੀ ਭੈਣ ਨੂੰ ਕਿਸੇ ਨਾ ਕਿਸੇ ਦੇ ਲੜ ਤਾਂ ਲਾਉਣਾ ਹੀ ਹੈ। ਜੇ ਇਸੇ ਆਦਮੀ ਦੇ ਹਵਾਲੇ ਕਰ ਦਈਏ ਤਾਂ ਸਤਿਗੁਰਾਂ ਵਾਸਤੇ ਤੋਤਾ ਖਰੀਦ ਸਕਦੇ ਹਾਂ। ਇਹ ਵੀ ਪਰਤਾਵੇ ਦੀ ਘੜੀ ਹੈ। ਸ਼ਾਇਦ ਮੇਰੇ ਚੋਜੀ ਪ੍ਰੀਤਮ ਨੇ ਇਮਤਿਹਾਨ ਲੈਣ ਵਾਸਤੇ ਇਹ ਤੋਤੇ ਵਾਲੇ ਦੀ ਜ਼ਬਾਨੋਂ ਇਹ ਮੰਗ ਮੰਗੀ ਹੈ। ਇਹ ਸੌਦਾ ਜ਼ਰੂਰ ਕਰਨਾ ਹੈ। ਭੈਣ ਨੂੰ ਮੇਰੇ ਨਾਲ ਤੋਰੋ, ਖੁਸ਼ੀ-ਖੁਸ਼ੀ ਤੋਰੋ। ਭਾਈ ਹਰਪਾਲ ਦੀ ਮਾਤਾ ਨੇ ਆਪਣੀ ਬੇਟੀ ਨੂੰ ਤਿਆਰ ਕੀਤਾ। ਸਿਰ ਤੋਂ ਪਿਆਰ ਦੇ ਕੇ ਆਖਣ ਲੱਗੀ, ਜਾ ਬੇਟੀ, ਘਬਰਾਈਂ ਨਾ, ਜਿਵੇਂ ਲੇਖ ਵਿਧਾਤਾ ਨੇ ਲਿਖਿਆ ਹੈ ਤਿਵੇਂ ਖਿੜੇ ਮੱਥੇ ਜੀਵਨ ਬਤੀਤ ਕਰੀਂ। ਤਨ ਮਨ ਧਨ ਸਭ ਸੱਚੇ ਸਤਿਗੁਰੂ ਦਾ ਹੈ, ਮੈਂ ਤੁਹਾਨੂੰ ਨਾ ਨਹੀਂ ਕਰ ਸਕਦੀ। ਭਾਈ ਹਰਪਾਲ ਭੈਣ ਨੂੰ ਨਾਲ ਲੈ ਕੇ ਤੋਤੇ ਵਾਲੇ ਕੋਲ ਪੁੱਜਾ। ਭਾਈ ਹਰਪਾਲ ਦੀ ਭੈਣ ਸੁੰਦਰ ਕੁਆਰੀ ਕੰਨਿਆ ਸੀ। ਉਸ ਦੀ ਉਮਰ ਅਜੇ 16ਵੇਂ ਸਾਲ ਵਿੱਚ ਸੀ। ਉਸ ਸੁੰਦਰ ਕੰਨਿਆ ਨੂੰ ਦੇਖ ਕੇ ਮੂਰਖ ਤੋਤੇ ਵਾਲੇ ਦਾ ਮਨ ਨਾ ਰੱਜਿਆ।
ਉਹ ਅਜੇ ਵੀ ਖੁਸ਼ ਨਾ ਹੋਇਆ। ਉਸ ਨੇ ਹੱਸ ਕੇ ਭਾਈ ਹਰਪਾਲ ਨੂੰ ਆਖਿਆ, ਮੈਂ ਜ਼ਬਾਨ ਤਾਂ ਜ਼ਰੂਰ ਦੇ ਦਿੱਤੀ ਹੈ, ਪਰ ਤੇਰੇ ਜਾਣ ਪਿੱਛੋਂ ਮੇਰੀ ਭੁੱਲ ਦਾ ਮੈਨੂੰ ਗਿਆਨ ਹੋਇਆ। ਤੋਤੇ ਦਾ ਜੋ ਮੁੱਲ ਮੰਗਿਆ ਹੈ, ਉਹ ਬਹੁਤ ਥੋੜ੍ਹਾ ਹੈ। ਆਪਣੀ ਇਸ ਭੈਣ ਨੂੰ ਵਾਪਸ ਲੈ ਜਾ, ਮੈਂ ਤੋਤਾ ਨਹੀਂ ਦੇਣਾ। ਇਹ ਤੋਤੇ ਦੇ ਕੀਮਤ ਦੀ ਨਹੀਂ ਹੈ। ਤੋਤੇ ਵਾਲੇ ਦੀ ਜ਼ਬਾਨੋਂ ਇਹ ਵਾਕ ਸੁਣ ਕੇ ਸਿਦਕੀ ਸਿੱਖ ਉਦਾਸ ਹੋ ਗਿਆ। ਉਹ ਹੱਥ ਜੋੜ ਕੇ ਆਖਣ ਲੱਗਾ, ਭਾਈ, ਤੂੰ ਮੁੱਲ ਮੰਗਿਆ ਸੋ ਮੈਂ ਹਾਜ਼ਰ ਕੀਤਾ। ਜੇ ਅਜੇ ਵੀ ਮਨ ਨਹੀਂ ਮੰਨਿਆ ਤਾਂ ਹੋਰ ਹੁਕਮ ਕਰ, ਕਿਹੜੀ ਚੀਜ਼ ਲੈਣੀ ਚਾਹੁੰਦਾ ਹੈ? ਤੋਤਾ ਮੈਨੂੰ ਜ਼ਰੂਰ ਬਖਸ਼। ਅੱਛਾ, ਜੇ ਤੋਤੇ ਨੂੰ ਜ਼ਰੂਰ ਖਰੀਦਣਾ ਚਾਹੁੰਦਾ ਹੈ ਤਾਂ ਆਪਣੀ ਭੈਣ ਨੂੰ ਇੱਥੇ ਬੈਠੀ ਰਹਿਣ ਦੇ, ਘਰੋਂ ਜਾ ਕੇ ਆਪਣੀ ਬੇਟੀ ਨੂੰ ਵੀ ਲੈ ਆ। ਤੇਰੀ ਬੇਟੀ ਤੇ ਭੈਣ ਦੇ ਵਟਾਂਦਰੇ ਵਿੱਚ ਤੋਤਾ ਜ਼ਰੂਰ ਦੇ ਦੇਵਾਂਗਾ। ਫਿਰ ਤੋਤੇ ਦਾ ਮੁੱਲ ਪੂਰਾ ਪਵੇਗਾ। ਤੋਤੇ ਵਾਲੇ ਦਾ ਦੂਸਰਾ ਬਚਨ ਸੀ। ਇਹ ਕੌੜੇ ਤੇ ਮਹਾਨ ਨਿਰਾਦਰੀ ਦੇ ਬਚਨ ਨੂੰ ਸੁਣ ਕੇ ਸਿੱਖ ਨਹੀਂ ਡੋਲਿਆ। ਉਹ ਸਿਦਕ ਤੇ ਕਾਇਮ ਰਿਹਾ। ਉਸ ਨੇ ਤੋਤੇ ਵਾਲੇ ਦੀ ਇਹ ਵੀ ਸ਼ਰਤ ਮਨਜ਼ੂਰ ਕਰ ਲਈ। ਉਹ ਭੈਣ ਨੂੰ ਤੋਤੇ ਵਾਲੇ ਕੋਲ ਇਕੱਲੀ ਛੱਡ ਕੇ ਆਪਣੇ ਘਰ ਨੂੰ ਨੱਠ ਗਿਆ। ਘਰਕਦਾ ਹੋਇਆ ਘਰ ਪੁੱਜਾ। ਆਪਣੀ ਮਾਤਾ ਤੇ ਇਸਤਰੀ ਨੂੰ ਜਾ ਆਖਿਆ, ਤੋਤੇ ਵਾਲਾ ਬੇਟੀ ਵੀ ਮੰਗਦਾ ਹੈ। ਬੇਟੀ ਨੂੰ ਤੋਰੋ, ਮੈਂ ਤੋਤਾ ਜ਼ਰੂਰ ਖਰੀਦਣਾ ਚਾਹੁੰਦਾ ਹਾਂ, ਗੁਰੂ ਜੀ ਦੀ ਭੇਟ ਕਰਨਾ ਹੈ। ਹਰਪਾਲ ਦੀ ਜ਼ਬਾਨੋਂ ਇਹ ਸੁਣ ਕੇ ਭਾਈ ਹਰਪਾਲ ਦੀ ਮਾਤਾ ਨੇ ਉੱਤਰ ਦਿੱਤਾ, ਪੁੱਤਰ, ਖੁਸ਼ੀ ਨਾਲ ਲੈ ਜਾ, ਆਪਣੀ ਬੇਟੀ ਨੂੰ ਨਾਲ ਲੈ ਜਾ, ਕੋਈ ਡਰ ਨਹੀਂ, ਸਭ ਕੁਝ ਗੁਰੂ ਦਾ ਹੈ, ਜਿਵੇਂ ਗੁਰੂ ਦੀ ਇੱਛਾ ਤਿਵੇਂ ਹੋ ਕੇ ਰਹੇਗਾ। ਚਿੰਤਾ ਕਰਨ ਦੀ ਲੋੜ ਨਹੀਂ, ਲੈ ਜਾਓ। ਨੂੰਹ ਸੱਸ ਨੇ ਹਰਪਾਲ ਦੀ ਧੀ ਨੂੰ ਤਿਆਰ ਕੀਤਾ, ਨਵੇਂ ਲੀੜੇ ਦੁਆਲੇ ਪਵਾਏ, ਪਿਆਰ ਦੇ ਕੇ ਭਾਈ ਹਰਪਾਲ ਦੇ ਨਾਲ ਤੋਰਿਆ। ਭਾਈ ਹਰਪਾਲ ਆਪਣੀ ਬੇਟੀ ਨੂੰ ਨਾਲ ਲੈ ਕੇ ਤੋਤੇ ਵਾਲੇ ਕੋਲ ਆ ਗਿਆ। ਤੋਤੇ ਵਾਲੇ ਨੇ ਭਾਈ ਹਰਪਾਲ ਦੀ ਭੈਣ ਤੇ ਬੇਟੀ ਨੂੰ ਹਾਸਲ ਕਰਕੇ ਤੋਤੇ ਦਾ ਪਿੰਜਰਾ ਭਾਈ ਹਰਪਾਲ ਦੇ ਹੱਥ ਫੜਾ ਦਿੱਤਾ।
ਭਾਈ ਹਰਪਾਲ ਪਿੰਜਰੇ ਨੂੰ ਚੁੱਕ ਕੇ ਜਿੱਧਰ ਸਤਿਗੁਰ ਗਏ ਸਨ, ਉੱਧਰ ਚਲਿਆ ਗਿਆ। ਦੋ ਕੁੜੀਆਂ ਨੂੰ ਅੱਗੇ ਅੱਗੇ ਤੋਰੀ ਮੂਰਖ ਤੋਤੇ ਵਾਲਾ ਆਪਣੇ ਘਰ ਨੂੰ ਤੁਰ ਪਿਆ। ਉਸ ਵੇਲੇ ਧਰਤੀ ਹਿੱਲ ਗਈ, ਅਸਮਾਨ ਗਰਜਿਆ। ਧਰਤੀ ਤੇ ਅਸਮਾਨ ਮੂਰਖ ਤੋਤੇ ਵਾਲੇ ਦੀ ਮੂਰਖਤਾ ਉੱਤੇ ਕ੍ਰੋਧਵਾਨ ਹੋ ਗਏ। ਉਹ ਮੂਰਖ ਘਰ ਜਾ ਪੁੱਜਾ ਤਾਂ ਉਹਦੀ ਇਸਤਰੀ ਮੁਟਿਆਰ ਤੇ ਓਪਰੀਆਂ ਕੁੜੀਆਂ ਨੂੰ ਦੇਖ ਕੇ ਬਹੁਤ ਹੈਰਾਨ ਹੋਈ। ਉਸ ਨੇ ਛੇਤੀ ਨਾਲ ਪੁੱਛਿਆ, ਇਹ ਕੌਣ ਹਨ? ਇਹਨਾਂ ਨੂੰ ਕਿਉਂ ਘਰ ਲਿਆਇਆ ਹੈ? ਹੈਰਾਨ ਨਾ ਹੋ, ਇਹਨਾਂ ਨੂੰ ਮੈਂ ਤੋਤੇ ਉੱਤੋਂ ਵਟਾ ਕੇ ਲਿਆਇਆ ਹਾਂ। ਇਹ ਹੁਣ ਮੇਰੀਆਂ ਹਨ। ਤੋਤੇ ਵਾਲੇ ਨੇ ਹੱਸ ਕੇ ਅੱਗੋਂ ਉੱਤਰ ਦਿੱਤਾ। ਇਸ ਦੇ ਪਿੱਛੋਂ ਉਸ ਨੇ ਆਪਣੀ ਇਸਤਰੀ ਨੂੰ ਸਾਰੀ ਵਾਰਤਾ ਆਖ ਸੁਣਾਈ। ਵਾਰਤਾ ਨੂੰ ਸੁਣ ਕੇ ਉਹ ਦੇਵੀ ਤ੍ਰਿਭਕ ਉੱਠੀ। ਉਹ ਕ੍ਰੋਧ ਨਾਲ ਲਾਲ ਪੀਲੀ ਹੋ ਗਈ। ਆਪਣੇ ਮੂਰਖ ਪਤੀ ਨੂੰ ਸਮਝਾਉਣ ਲੱਗੀ, ਕਿਉਂ ਕੁੱਲ ਨਾਸ ਕਰਨ ਲੱਗਾ ਹੈ ਦੁਸ਼ਮਣਾ ਪਾਪੀਆ? ਭਾਈ ਹਰਪਾਲ ਧਰਮੀ ਸਿੱਖ ਹੈ। ਉਸ ਦੀ ਆਤਮਾ ਭਾਵੇਂ ਸਰਾਪ ਨਾ ਦੇਵੇ, ਪਰ ਇਸ ਅਨਰਥ ਨੂੰ ਭਗਵਾਨ ਤਾਂ ਜ਼ਰੂਰ ਦੇਖਦਾ ਹੋਵੇਗਾ। ਉਹ ਸਜ਼ਾ ਦੇਵੇਗਾ, ਨਰਕਾਂ ਦਾ ਭਾਗੀ ਨਾ ਬਣ, ਅੰਨ੍ਹਾ ਤੇ ਕੋਹੜੀ ਬਣ ਜਾਵੇਂਗਾ। ਭਾਈ ਹਰਪਾਲ ਦੀ ਬੇਟੀ ਤੇ ਭੈਣ ਹੈ, ਇਹਨਾਂ ਵੱਲ ਮਾੜੀ ਨਿਗਾਹ ਨਾਲ ਨਾ ਤੱਕੀਂ, ਦਿਲ ਵਿੱਚ ਮੰਦਾ ਨਾ ਚਿਤਵੀਂ, ਸੱਚੇ ਪਾਤਸ਼ਾਹ ਕੋਲੋਂ ਡਰ। ਸਤਿਗੁਰ ਕ੍ਰੋਧਵਾਨ ਹੋ ਗਏ ਤਾਂ ਉਹ ਤੇਰਾ ਨਸ਼ਟ ਕਰ ਦੇਣਗੇ। ਚੱਲ ਛੇਤੀ ਗੁਰੂ ਦੇ ਦਰਬਾਰ ਵਿੱਚ ਹਾਜ਼ਰ ਹੋ, ਆਪਣੀ ਭੁੱਲ ਨੂੰ ਬਖਸ਼ਾਉਣ ਦਾ ਯਤਨ ਕਰ, ਚਿਤਵੇ ਪਾਪ ਦਾ ਪ੍ਰਾਸ਼ਚਿਤ ਕਰ। ਮੂਰਖ ਪਤੀ ਨੂੰ ਨੇਕ ਇਸਤਰੀ ਦੀਆਂ ਗੱਲਾਂ ਕੌੜੀਆਂ ਵੀ ਲੱਗੀਆਂ ਤੇ ਸੋਝੀ ਵੀ ਆਉਣ ਲੱਗੀ। ਸਤਿਗੁਰੂ ਨੇ ਭਾਣਾ ਵਰਤਾਉਣਾ ਸੀ, ਮੂਰਖ ਤੇ ਪਾਪੀ ਨੂੰ ਤਾਰਨਾ ਸੀ। ਬਹੁਤ ਸਾਰੀ ਬਹਿਸ ਤੇ ਲੜਾਈ ਪਿੱਛੋਂ ਉਹ ਮੰਨ ਗਿਆ। ਦੋਹਾਂ ਲੜਕੀਆਂ ਨੂੰ ਵਾਪਸ ਕਰਨ ਵਾਸਤੇ ਤਿਆਰ ਹੋ ਪਿਆ। ਉਸ ਦੀ ਇਸਤਰੀ ਨਾਲ ਤੁਰੀ, ਲੜਕੀਆਂ ਨੂੰ ਸਾਥ ਲਿਆ, ਪਤੀ ਨੂੰ ਅੱਗੇ ਲਾਇਆ। ਸਾਰੇ ਸੱਚੇ ਸਤਿਗੁਰੂ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਿਗੋਬਿੰਦ ਸਾਹਿਬ ਦੀ ਹਜ਼ੂਰੀ ਵਿੱਚ ਹਾਜ਼ਰ ਹੋ ਗਏ।
ਮੂਰਖ ਤੋਤੇ ਵਾਲੇ ਦੀ ਇਸਤਰੀ ਨੇ ਸਾਰੀ ਗੱਲ ਸੱਚੋ ਸੱਚ ਆਖ ਸੁਣਾਈ। ਨਾਲ ਹੀ ਦੋਵੇਂ ਹੱਥ ਜੋੜ ਕੇ ਨਿਮਰਤਾ ਨਾਲ ਖਿਮਾ ਮੰਗੀ। ਦਾਤਾ, ਅਸਾਂ ਪਾਪੀਆਂ ਦੀਆਂ ਭੁੱਲਾਂ ਨਾ ਚਿਤਾਰੋ। ਦਿਆਲੂ ਕਿਰਪਾਲੂ ਅੰਤਰਜਾਮੀ ਪ੍ਰਤੱਖ ਪਰਮਾਤਮਾ, ਮੇਰੇ ਪਤੀ ਨੂੰ ਖਿਮਾ ਕਰੋ। ਇਹ ਬੇਟੀ ਭਾਈ ਹਰਪਾਲ ਦੇ ਘਰ ਭੇਜੋ। ਅਸੀਂ ਤੋਤੇ ਦੀ ਕੀਮਤ ਨਹੀਂ ਮੰਗਦੇ। ਬਖਸ਼ੋ ਦਾਤਾ, ਬਖਸ਼ੋ। ਦਇਆ ਦੇ ਸਾਗਰ ਸੱਚੇ ਸਤਿਗੁਰ ਬੋਲੇ, ਧੰਨ ਭਾਈ ਹਰਪਾਲ ਸੱਚਾ ਸਿੱਖ ਹੈ। ਤੂੰ ਦੇਵੀ ਧਨ ਹੈ। ਗੁਰੂ ਨਾਨਕ ਦੇਵ ਜੀ ਦਾ ਧਿਆਨ ਧਰੋ, ਸੰਗਤ ਦੀ ਸੇਵਾ ਕਰੋ, ਤੁਸਾਂ ਦੇ ਸਾਰੇ ਦੁੱਖ ਦੂਰ ਹੋ ਜਾਣਗੇ। ਵਾਹਿਗੁਰੂ ਨਾਮ ਦਾ ਸਿਮਰਨ ਕਰਿਆ ਕਰੋ। ਇੰਨੇ ਨੂੰ ਭਾਈ ਹਰਪਾਲ ਵੀ ਤੋਤੇ ਦਾ ਪਿੰਜਰਾ ਫੜੀ ਗੁਰੂ ਜੀ ਦੇ ਦਰਬਾਰ ਵਿੱਚ ਹਾਜ਼ਰ ਹੋ ਗਿਆ। ਉਹ ਸਤਿਗੁਰਾਂ ਨੂੰ ਬਾਗ ਵੱਲ ਢੂੰਡਦੇ ਰਹੇ, ਪਰ ਗੁਰੂ ਜੀ ਬਾਗ ਦੀ ਥਾਂ ਆਪਣੇ ਆਸਣ ਵੱਲ ਹੀ ਮੁੜ ਆਏ ਸਨ। ਭਾਈ ਹਰਪਾਲ ਬਾਗ ਵਿੱਚ ਲੱਭਦਾ ਰਿਹਾ, ਇਸੇ ਕਰਕੇ ਉਸ ਨੂੰ ਦੇਰ ਹੋ ਗਈ ਸੀ। ਆਪਣੀ ਭੈਣ ਤੇ ਪੁੱਤਰੀ ਨੂੰ ਸਤਿਗੁਰਾਂ ਦੇ ਹਜ਼ੂਰ ਬੈਠਿਆਂ ਦੇਖ ਕੇ ਬਹੁਤ ਹੈਰਾਨ ਹੋਇਆ। ਗੁਰਚਰਨ ਕਮਲਾਂ ਵਿੱਚ ਤੋਤੇ ਦਾ ਪਿੰਜਰਾ ਰੱਖ ਕੇ ਉਹ ਬੋਲਿਆ, ਹੇ ਪ੍ਰਭੂ, ਇਹ ਤੋਤਾ ਹੈ ਜਿਸ ਨੂੰ ਆਪ ਪਸੰਦ ਕਰਦੇ ਸੀ। ਖਿਮਾ ਕਰਨਾ, ਸੌਦਾ ਕਰਦਿਆਂ ਹੋਇਆਂ ਦੇਰ ਹੋ ਗਈ ਹੈ, ਨਹੀਂ ਤਾਂ ਪਹਿਲਾਂ ਪਹੁੰਚ ਜਾਣਾ ਸੀ। ਭਾਈ ਹਰਪਾਲ ਜੀ ਦਾ ਸਿਦਕ ਦੇਖ ਕੇ ਸਾਰੀ ਸੰਗਤ ਧੰਨ ਧੰਨ ਕਰ ਉੱਠੀ। ਮੂਰਖ ਤੋਤੇ ਵਾਲਾ ਵੀ ਗੁਰਾਂ ਦਾ ਸਿੱਖ ਬਣਿਆ। ਭਾਈ ਹਰਪਾਲ ਦੀ ਭੈਣ ਤੇ ਪੁੱਤਰੀ ਨੂੰ ਸਤਿਗੁਰਾਂ ਆਪਣੀਆਂ ਪੁੱਤਰੀਆਂ ਬਣਾ ਲਿਆ। ਯੋਗ ਵਰ ਲੱਭ ਕੇ ਗੁਰੂ ਜੀ ਨੇ ਆਪ ਉਹਨਾਂ ਦੇ ਵਿਆਹ ਕੀਤੇ। ਸਾਰੇ ਜੀਆਂ ਦਾ ਬੈਕੁੰਠ ਵਾਸ ਹੋਇਆ। ਹੇ ਠਾਕੁਰ ਹਉ ਦਾਸਰੋ, ਮੈਂ ਨਿਰਗੁਣ ਗੁਣ ਨਾਹੀ ਕੋਏ। ਨਾਨਕ ਦੀਜੈ ਨਾਮ ਦਾਨ, ਰਾਖਿਓ ਹੀਏ ਪਰੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।